ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਬਣਾਉਣ ਜਾ ਰਹੇ ਸੰਤਰੇ ਦਾ ਜੂਸ। ਸੰਤਰੇ ਦੇ ਜੂਸ ਨੂੰ ਅਸੀਂ ਜੂਸਰ ਤੋਂ ਬਿਨਾਂ ਹੀ ਬਣਾਵਾਂਗੇ। ਸੰਤਰਿਆਂ ਨੂੰ ਹੁਣ ਅਸੀਂ ਸੈਂਟਰ ਦੇ ਵਿੱਚੋਂ ਕੱਟ ਲਾਵਾਂਗੇ। ਇਸ ਤਰੀਕੇ ਦੇ ਨਾਲ। ਬੀਜ ਅਸੀਂ ਪਹਿਲਾਂ ਹੀ ਕੱਢ ਦਵਾਂਗੇ। ਸੰਤਰਿਆਂ ਦੇ ਵਿੱਚੋਂ ਬੀਜ ਅਸੀਂ ਕੱਢ ਦਿੱਤੇ ਨੇ। ਹੁਣ ਅਸੀਂ ਇੱਕ ਬਾਉਲ ਲਵਾਂਗੇ, ਇੱਕ ਗਲਾਸ ਲਵਾਂਗੇ। ਅਸੀਂ ਗਲਾਸ ਨੂੰ ਅਸੀਂ ਬਾਉਲ ਦੇ ਵਿੱਚ ਪੁੱਠਾ ਰੱਖ ਦਿਆਂਗੇ। ਸੰਤਰੇ ਦਾ ਕੱਟ ਵਾਲਾ ਪਾਸਾ ਅਸੀਂ ਗਲਾਸ ਦੇ ਉੱਪਰ ਰੱਖਾਂਗੇ ਇਸ ਤਰੀਕੇ ਨਾਲ, ਤੇ ਇਸ ਤਰੀਕੇ ਦੇ ਨਾਲ ਅਸੀਂ ਪ੍ਰੈਸ ਕਰਦੇ ਰਹਾਂਗੇ ਸੰਤਰੇ ਨੂੰ। ਤੁਸੀਂ ਦੇਖ ਸਕਦੇ ਹੋ, ਬਾਉਲ ਦੇ ਵਿੱਚ ਕਾਫੀ ਸਾਰਾ ਜੂਸ ਨਿਕਲ ਚੁੱਕਿਆ ਹੈ। ਜੂਸ ਹੁਣ ਬਣ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ, ਇਹ ਸੰਤਰੇ ਵਿੱਚ ਤੋਂ ਬਿਲਕੁਲ ਖਾਲੀ ਹੋ ਚੁੱਕੇ ਨੇ। ਹੁਣ ਅਸੀਂ ਗਲਾਸ ਵਿੱਚ ਕਾਲਾ ਨਮਕ ਪਾਵਾਂਗੇ। ਤੁਹਾਨੂੰ ਜੇ ਨਮਕ ਪਸੰਦ ਹੈ, ਤੁਸੀਂ ਪਾ ਸਕਦੇ ਹੋ, ਨਹੀਂ ਤਾਂ ਸਕਿਪ ਕਰ ਦਿਓ। ਇਹ ਬਹੁਤ ਹੀ ਵਧੀਆ ਹੈ ਜੂਸ ਬਣਾਉਣ ਦਾ ਤਰੀਕਾ। ਜੇ ਘਰ ਵਿੱਚ ਲਾਈਟ ਨਹੀਂ ਹੈ ਤਾਂ ਤੁਸੀਂ ਵੀ ਇਸੇ ਤਰੀਕੇ ਦੇ ਨਾਲ ਜੂਸਰ ਤੋਂ ਬਿਨਾਂ ਜੂਸ ਤਿਆਰ ਕਰ ਸਕਦੇ ਹੋ। ਜੇ ਤੁਹਾਨੂੰ ਮੇਰੇ ਜੂਸ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲ ਚੈਨਲ ਸਬਸਕ੍ਰਾਈਬ ਕਰ ਦਿਓ। ਇਸ ਤਰੀਕੇ ਦੇ ਨਾਲ ਤੁਸੀਂ ਵੀ ਜੂਸ ਬਣਾ ਸਕਦੇ ਹੋ।